ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬਹੁਤ ਚਿਰ ਹੋ ਗਿਆ ਹੈ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਆਏ ਨੂੰ ਅਤੇ ਉਸ ਤੋਂ ਬਾਅਦ ਲੋਕ ਇੰਤਜ਼ਾਰ ਕਰਦੇ ਨੇ ਕਿ ਅਗਲੀ ਅਨਾਉਂਸਮੈਂਟ ਕਦੋਂ ਹੋਵੇਗੀ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦੀ। ਤੁਹਾਨੂੰ ਦੱਸ ਦਈਏ ਕਿ ਜਿੰਨਾ ਲੰਮਾ ਇੰਤਜ਼ਾਰ ਹੋਈ ਜਾਂਦਾ ਆ, ਉਸ ਦੇ ਵਿੱਚ ਕੋਈ ਨਾ ਕੋਈ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਕਿ ਉਹ ਲੀਕ ਹੋ ਜਾਂਦਾ ਆ। ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸੱਚ ਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਸਿੱਧੂ ਮੂਸੇਵਾਲੇ ਦੇ ਗਾਣੇ ਨੂੰ ਆਏ ਨੂੰ ਹੁਣ ਬਹੁਤ ਸਮਾਂ ਹੋ ਚੁੱਕਿਆ ਆ, ਜਿਸ ਤੋਂ ਬਾਅਦ ਕਿ ਸਿੱਧੂ ਮੂਸੇਵਾਲੇ ਦਾ ਇੱਕ ਹੋਰ ਗਾਣਾ ਜਿਹੜਾ ਕਿ ਉਹ ਲੀਕ ਹੋ ਕੇ ਸਾਹਮਣੇ ਆ ਚੁੱਕਿਆ ਆ। ਆਖਿਰਕਾਰ ਇਹ ਕੌਣ ਕਰਦਾ ਆ ਗਾਣੇ ਲੀਕ? ਅਤੇ ਗਾਣੇ ਲੀਕ ਕਰਨ ਤੋਂ ਬਾਅਦ YouTube ਦੇ ਉੱਪਰ ਤਾਂ ਗਾਣਾ ਆਉਂਦਾ ਹੀ ਆਉਂਦਾ ਆ, ਸਗੋਂ ਕਿ Instagram ਦੀਆਂ ਰੀਲਾਂ ਦੇ ਉੱਪਰ ਵੀ ਕਾਫੀ ਜ਼ਿਆਦਾ ਇਹ ਗਾਣਾ ਫੇਮਸ ਹੋ ਜਾਂਦਾ ਆ ਅਚਾਨਕ ਹੀ, ਜਿਸ ਦੇ ਤੌਰ 'ਤੇ ਬਾਕੀ ਸਿੰਗਰਾਂ ਨੂੰ ਵੀ ਲੱਗਦਾ ਹੈ ਕਿ A I ਦੇ ਨਾਲ ਜਿਹੜਾ ਕਿ ਇਹ ਗਾਣਾ ਬਣਿਆ ਹੋਇਆ ਆ, ਪਰ ਇੱਦਾਂ ਦਾ ਬਿਲਕੁਲ ਨਹੀਂ ਹੈ। ਜਿਹੜਾ ਕਿ ਅਸੀਂ ਤੁਹਾਨੂੰ ਸਿੱਧੂ ਮੂਸੇਵਾਲੇ ਦਾ ਲੀਕ ਗਾਣਾ ਸੁਣਾਉਣ ਜਾ ਰਹੇ ਹਾਂ, ਸਿੱਧੂ ਮੂਸੇਵਾਲੇ ਦੀ ਆਵਾਜ਼ ਵਿੱਚ ਹੀ ਰਿਕਾਰਡ ਹੋਇਆ ਹੈ ਅਤੇ ਸਿੱਧੂ ਮੂਸੇਵਾਲੇ ਦਾ ਹੀ ਇਹ ਲੀਕ ਗਾਣਾ ਆ। ਆਹ ਤੁਹਾਨੂੰ ਅਸੀਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਉਹ ਲੀਕ ਗਾਣਾ ਸੁਣਾ ਦਿੰਦੇ ਹਾਂ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਗਾਣਾ ਕਦੋਂ ਆਉਣਾ ਸੀਗਾ ਅਤੇ ਕਦੋਂ ਸਿੱਧੂ ਮੂਸੇਵਾਲੇ ਨੇ ਇਹ ਗਾਣਾ ਗਾਇਆ ਸੀਗਾ।
ਰਾਤਾਂ ਦੀ ਉੱਡੇ ਤਾਂ ਦੁੱਖ ਲੱਗੇ, ਸੁਣਨੇ ਪੈਂਦੇ ਨੇ ਤਾਨੇ ਸਭ ਦੁਨੀਆ, ਪੈਂਦਾ ਹੱਸ ਦਿਖਾਉਣਾ ਭਾਵੇਂ ਦੁੱਖ ਲੱਗੇ।
ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਿਆ ਸੀਗਾ ਕਿ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਜਿਹੜਾ ਕਿ ਹੋਰ ਲੀਕ ਹੋ ਚੁੱਕਿਆ ਆ, ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੋ ਅਤੇ ਤੁਸੀਂ ਕਾਫੀ ਚਿਰ ਤੋਂ ਸਿੱਧੂ ਮੂਸੇਵਾਲੇ ਨੂੰ ਫੋਲੋ ਕਰਕੇ ਰੱਖਿਆ ਹੋਇਆ ਆ, ਅਤੇ ਤੁਹਾਨੂੰ ਦੱਸਦੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਇਹ ਗਾਣਾ ਆਪਣੇ ਇੰਸਟਾਗ੍ਰਾਮ ਦੇ ਪ੍ਰੋਫਾਈਲ ਦੇ ਉੱਪਰ ਜਿਹੜਾ ਕਿ ਸਟੋਰੀ ਦੇ ਵਿੱਚ ਲਗਾਇਆ ਸੀਗਾ। ਉਸ ਤੋਂ ਬਾਅਦ ਹੀ ਇਹ ਗਾਣਾ ਜਿਹੜਾ ਕਿ ਕਾਪੀ ਕਰਕੇ ਰੱਖ ਲਿਆ ਗਿਆ ਆ। ਉਸ ਤੋਂ ਬਾਅਦ ਜਿਹੜਾ ਹੁਣ ਇਹ ਗਾਣਾ ਛੱਡਿਆ ਗਿਆ ਆ, ਕਿਉਂਕਿ ਇਹ ਗਾਣੇ ਦੀਆਂ ਲਾਈਨਾਂ ਹਾਲੇ ਤੱਕ ਕਿਸੇ ਦੇ ਸਾਹਮਣੇ ਨਹੀਂ ਆਈਆਂ ਜਿਨ੍ਹਾਂ ਨੇ ਕਿ ਸਿੱਧੂ ਮੂਸੇਵਾਲੇ ਨੂੰ ਉਸ ਟਾਈਮ 'ਤੇ ਫੋਲੋ ਕੀਤਾ ਸੀਗਾ। ਜਿਨ੍ਹਾਂ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੀ ਸਟੋਰੀ ਨੂੰ ਦੇਖਿਆ ਸੀਗਾ, ਉਹਨਾਂ ਨੇ ਹੀ ਇਹ ਗਾਣੇ ਦੀਆਂ ਲਾਈਨਾਂ ਨੂੰ ਜਿਹੜਾ ਕਿ ਉਹ ਸੁਣਿਆ ਹੋਊਗਾ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਇਹ ਗਾਣਾ ਬਿਲਕੁਲ ਲੀਕ ਨਹੀਂ ਹੈ। ਇਹ ਦੋ ਹਜ਼ਾਰ ਬਾਈ ਦੇ ਵਿੱਚ ਆਪ ਹੀ ਸਿੱਧੂ ਮੂਸੇਵਾਲੇ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ ਆਪਣੀ ਸਟੋਰੀ ਦੇ ਵਿੱਚ ਲਗਾਇਆ ਸੀਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਇੱਦਾਂ ਦੀਆਂ ਹਰ ਰੋਜ਼ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।